ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਮੈਡਮ ਅਮਨੀਤ ਕੌਂਡਲ ਜੀ ਵੱਲੋਂ ਇੱਕ ਵਿਸ਼ੇਸ਼ ਮਹਿਮ ਚਲਾਈ ਗਈ ਹੈ ਨਸ਼ੇ ਤਸਕਰਾਂ ਅਤੇ ਮਾਰੇ ਅਨਸਰਾਂ ਦੇ ਵਿਰੁੱਧ ਜਿਹਦੇ ਵਿੱਚ ਕਾਰਵਾਈ ਕਰਦੇ ਹੋਏ ਸ਼੍ਰੀ ਅਜੇ ਗੰਦੀ ਜੀ ਆਈਪੀਐਸ ਐਸਪੀਡੀ ਸਾਹਿਬ ਦੀ ਅਗਵਾਈ ਥੰਦੇ ਕਾਰਵਾਈ ਕਰਦੇ ਹੋਏ ਇੰਸਪੈਕਟਰ ਨੌਪਰੀ ਸਿੰਘ ਚਾਰਜ ਸੀ 1 ਬਠਿੰਡਾ ਨੇ ਤੇ ਉਹਨਾਂ ਦੀ ਟੀਮ ਨੇ ਪਿੰਡ ਮੰਡੀਕਲਾ ਥਾਣਾ ਬਾਲਿਆਵਾਲੀ ਵਿੱਚ ਨਕਾ ਮੰਦੀ ਦੌਰਾਨ ਦੋ ਦੋਸ਼ੀਆਂ ਨੂੰ ਜਰਦੈਲ ਸਿੰਘ ਪੁੱਤਰ ਮੋਹਨਾ ਸਿੰਘ ਅਤੇ ਨਿਰਦੇਸ਼ ਸਿੰਘ ਪੁੱਤਰ ਹਰਪਾਲ ਸਿੰਘ ਜੋ ਜਨੈਰ ਸਿੰਘ ਸਵਿਫਟ ਗੱਡੀ ਤੇ ਸੀਗਾ ਅਤੇ ਨਰਦੇਵ ਸਿੰਘ ਇੰਡਸਟਰੀ ਗੱਡੀ ਤੇ ਸੀਗਾ ਇਹਨਾਂ ਨੂੰ ਜਦੋਂ ਕਾਬੂ ਕਰਕੇ ਜਾਤੋਂ ਤੋ ਤੱਕ ਕਾਰਵਾਈ ਕੀਤੀ ਤਾਂ ਦੋਨਾਂ ਗੱਡੀਆਂ ਵਿੱਚ ਪੁੱਕੀਚੂਰਾ ਪੋਸਟ ਕਰੀਬ 80 ਕਿਲੋ ਕਮਰਸ਼ੀਅਲ ਮਾਤਰਾ ਵਿੱਚ ਬਰਾਬਦ ਹੋਈ ਹੈ ਇਹਨਾਂ ਦੋਸ਼ੀਆਂ ਵਿਰੁੱਧ ਮੁਕੱਦਮਾ ਨੰਬਰ 73/109/24 ਥਾਣਾ ਬਾਲਿਆਵਲੀ ਵਿੱਚ ਦਰਜ ਕੀਤਾ ਗਿਆ ਵਾ ਜਿਹੜੇ ਦੋਨੇ ਦੋਸ਼ੀ ਆ ਜਨੈਰ ਸਿੰਘ ਇਹਦੇ ਵਿਰੁੱਧ ਪਹਿਲਾਂ ਹੀ ਇੱਕ ਮੁਕੱਦਮਾ ਐਨਡੀਪੀਐਸ ਦਾ ਥਾਣਾ ਬਾਲਿਆਵਲੀ ਵਿੱਚ ਦਰਜ ਹੈ ਅਤੇ ਦੂਜੇ ਦੋਸ਼ੀ ਨਰਦੇਵ ਸਿੰਘ ਦੇ ਵਿਰੁੱਧ ਇੱਕ 307 ਦਾ ਅਤੇ ਪੁੱਕੀਚੂਰਾ ਪੋਸਟ ਦਾ ਇੱਕ ਮੁਕੱਦਮਾ ਖਾਣਾ ਰਾਮਪੁਰ ਵਿੱਚ ਦਰਜ ਹੈ ਇਸ ਮੁਕਦਮੇ ਦਰਜ ਕਰਕੇ ਇਹ ਦੋਸ਼ੀ ਸਬਾਨ ਕਿੱਥੋਂ ਲੈ ਕੇ ਆ ਰਹੇ ਸੀ ਅੱਗੇ ਕਿੰਨੂ ਕਿੰਨੂ ਸਪਲਾਈ ਕਰ ਰਹੇ ਸੀ ਉਹਦੀ ਅਸੀਂ ਪੜਤਾਲ ਕਰ ਰਹੇ ਹਾਂ ਤੇ ਹੋਰ ਕਾਰ ਇਹਨਾਂ ਦਾ ਬਾਤ ਰਹੇ ਆ